ਉਹ ਕਿਵੇਂ ਆ ਕਾਲ, ਠੀਕ ਆ?
ਤੁਸੀਂ ਜਾ ਰਹੇ ਹੋ, ਠੀਕ ਹੈ, ਇੱਥੇ ਤਾਂ ਦੇਖੋ ਕੌਣ
ਯਾਰ, ਤੁਹਾਨੂੰ ਸਲੋ ਕਰਕੇ ਨਾ ਆਉਣਾ ਚਾਹੀਦਾ।
ਪਿੱਛੇ ਕੁਛ ਨਹੀਂ ਦਿਖਦਾ ਵੀਰੇ। ਹੁਣ ਸਾਡਾ ਵੀ ਸਵੇਰੇ ਇੱਥੇ accident ਹੋਇਆ ਸੀ ਰਗਬਾ।
ਸੋ ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। Check ਕਰੋ ਧੁੰਦ ਕਿੰਨੀ ਹੈ। ਦੇਖੋ ਬਈ ਧੁੰਦ ਕਿੰਨੀ ਆ। ਹਜੇ ਉੱਠਿਆ ਹੀ ਆ, ਰੱਬ ਦੀ ਮਿਹਰ ਨਾਲ। ਧੁੰਦ ਹੀ ਬੜੀ ਆ, ਟਾਈਮ ਵੀ ਦਸ ਵੱਜ ਗਏ ਆ। ਸੋ ਹਾਂਜੀ ਮਿੱਤਰੋ, welcome to back my new vlog. So ਹਾਂਜੀ, ਗੁੱਡ ਮਾਰਨਿੰਗ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਕਾਲ ਅਕਾਲ ਅਕਾਲ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸੋ ਠੀਕ ਠਾਕ ਹੋ ਸਾਰੇ? ਲੋ ਵੀ ਮਿੱਤਰੋ, ਕਰੋ ਧੁੰਦ ਯਾਰ, ਕਿੰਨੀ ਧੁੰਦ ਹੋ ਗਈ ਆ ਫਾਈਨਲੀ। ਤੇ ਨਹਾ ਧੋ ਕੇ ਰੈਡੀ ਹੋ ਚੁੱਕਾ, ਜੋ ਕਿ ਮੈਂ ਸਿੱਧਾ ਹੀ ਉੱਠਿਆ ਦਸ ਵਜੇ ਸੀਗਾ, ਲੇਟ ਹੋ ਗਿਆ ਸੀ ਕਿਉਂਕਿ ਕੱਲ੍ਹ ਦੀ ਥਕਾਵਟ ਸੀ। ਕੱਲ੍ਹ ਆਏ ਵੀ ਥੋੜ੍ਹਾ ਲੇਟ ਸੀ, ਇੱਕ ਇੱਕ ਵੱਜ ਗਏ ਸੀ ਲਗਭਗ। ਮੰਗਲਵਾਰ ਸੀ, ਤੁਹਾਨੂੰ ਪਤਾ ਹੀ ਮੰਗਲਵਾਰ ਨੂੰ ਫਿਰ ਸੇਵਾ ਸੇਵਾ ਕਰੀਦੀ ਆ ਯਾਰ। ਸੋ ਇਸੇ ਕਰਕੇ ਹੁਣ ਫਾਈਨਲੀ ਉੱਠ ਕੇ ਨਹਾ ਧੋ ਕੇ ਤੇ ਚੱਲੇ ਆ। ਤੇ ਇੱਕੋ ਦਮ ਦੇਖਿਆ ਟਾਈਮ ਦਸ ਵਜੇ, ਸਾਢੇ ਦਸ ਹੋ ਗਏ ਲਗਭਗ ਹੁਣ ਤਾਂ, ਪਰ ਫਿਰ ਵੀ ਇੰਨੀ ਸਾਰੀ ਧੁੰਦ ਥੋੜ੍ਹਾ ਦੇਖ ਕੇ ਜੇ ਹੁੰਦਾ। ਚੱਲ ਇਹ ਤਾਂ ਸਰਦੀਆਂ ਦਾ ਮਹੀਨਾ ਹੈ, ਤਾਂ ਕੁਛ ਨਹੀਂ, ਇਹ ਤਾਂ ਅੱਗੇ ਹੋਰ ਦਿਖਣੀ ਆ। ਇਹ ਮੇਰਾ ਘਰ ਵੀ ਖੇਤ ਖੇਤ ਵਾਲੇ ਏਰੀਏ 'ਚ ਆ ਜਾਂਦਾ ਵਾ।
ਦੇਖੋ ਬਈ ਧੁੰਦ ਕਿੰਨੀ ਆ, ਮਤਲਬ ਠੰਡ ਨਹੀਂ, ਧੁੰਦ ਜੀ ਆ ਬਸ, ਹੋਰ ਕੁਛ ਨਹੀਂ। ਪਿੱਛੇ ਕੁਛ ਨਹੀਂ ਦਿਖਦਾ ਵੀਰੇ, ਨਾ ਅੱਗੇ ਕੁਛ ਦਿਖਣ ਦਿਆ ਈ।
ਮੈਂ ਕਿੱਥੇ ਪੁੱਠੇ ਪਾਸੇ ਤਾਂ?
ਤੁਸੀਂ ਆ ਰਿਹਾ। ਉਧਰੋਂ ਵਾਲੇ ਬ੍ਰੇਕ ਨਹੀਂ ਦੇਖਦੀ, ਇੱਧਰ ਦੇਖ ਹੀ ਨਹੀਂ ਰਹੇ ਤੁਸੀਂ।
ਮੈਂ ਤਾਂ ਸਿੱਧਾ ਆ ਰਿਹਾ ਸੀ, ਮੈਂ ਤਾਂ ਦੇਖ ਹੀ ਰਿਹਾ ਸੀ। ਬ੍ਰੇਕ ਲਗਾਈ ਕਿ ਨਹੀਂ?
ਆਹ ਤਾਂ ਸੋਚਿਆ ਪਤਾ ਕਿੱਧਰ ਜਾ ਰਹੇ।
ਮੈਂ ਨਹੀਂ ਬ੍ਰੇਕ ਲਗਾਈ ਕਿ ਨਹੀਂ? ਮੈਂ ਤੁਸੀਂ ਤੁਹਾਡੀ ਬ੍ਰੇਕ ਨਹੀਂ ਲੱਗੀ ਹੈ
ਬ੍ਰੇਕ ਅੰਕਲ ਉੱਤੇ ਫੜ ਕੇ ਤੁਸੀਂ ਜਾ ਰਹੇ ਹੋ, ਠੀਕ ਹੈ, ਇੱਥੇ ਤਾਂ ਦੇਖੋ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ।
ਯਾਰ। ਤੁਹਾਨੂੰ ਸਲੋ ਕਰਕੇ ਨਾ ਆਉਣਾ ਚਾਹੀਦਾ। ਤੁਹਾਡੀ ਸਪੀਡ ਕਿਹੜੀ ਸੀ? ਤੁਹਾਡੀ ਕ੍ਰੋਸ ਕਰ ਰਹੇ ਹੋ, ਸਪੀਡ ਦੇਖੀ ਜੀ ਆਪਣੀ? ਇੱਕਦਮ ਭੱਜੀ ਜਾ ਰਹੇ ਹੋ ਕੱਸ ਕੇ।
ਸਪੀਡ ਮੈਂ ਤਾਂ ਫੁੱਲ ਬ੍ਰੇਕ ਮਾਰ ਰਿਹਾ ਆ।
ਫੁੱਲ ਬ੍ਰੇਕ ਕਿੱਥੇ ਮਾਰੀ? ਮੈਂ ਹੀ ਨਾ ਬ੍ਰੇਕ ਮਾਰੀ ਹੈ।
ਤੁਸੀਂ ਇੱਧਰ ਆਲਾ ਦੁਆਲਾ ਦੇਖ ਹੀ ਨਹੀਂ ਰਹੇ, ਸਿੱਧਾ ਨਿਕਲਦੇ ਪਏ ਹੋ।
ਮੈਂ ਸਿੱਧਾ ਨਿਕਲੇ ਰਿਹਾ, ਸਾਰਾ ਮੈਂ ਦੇਖਿਆ ਗਿਆ।
ਆਦਾ ਚਾਹੇ ਅੱਗੇ ਹੀ ਭੈਣ ਚੋਦ ਮਰਜ਼ੀ ਠੋਕ ਕੇ ਨਿਕਲ ਜਾਓ ਤੁਸੀਂ।
ਉਹ ਕੀ ਕਰਨ ਲੱਗਾ? ਤੁਹਾਡੀ ਬ੍ਰੇਕ ਆਪਣੀ ਕ੍ਰੋਸ ਕਰ ਰਹੇ ਹੋ।
ਅੰਕਲ ਜੀ, ਤੁਹਾਡੀ ਗਲਤੀ ਏ।
ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਕ੍ਰੋਸ ਕਰ ਰਹੇ ਹੋ ਤਾਂ ਤੁਸੀਂ ਬ੍ਰੇਕ ਸਲੋ ਕਰੋ।
ਆਲਾ ਦੁਆਲਾ ਦੇਖੋ ਅਸੀਂ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ।
ਉਹਦੇ ਮੈਂ ਸਭ ਦੇਖਣਾ ਹੀ ਨਹੀਂ ਹੈ ਕਿ ਤੁਹਾਡੇ ਨਾਲ ਕਿਉਂ ਹੋਏਗੀ। ਰੋਜ਼ ਹੀ ਅਸੀਂ ਕ੍ਰੋਸ ਕਰਨੇ ਆ।
ਅੱਛਾ, ਰੋਜ਼ ਕ੍ਰੋਸ ਕਰਦੀ ਹੈ, ਫਿਰ ਵੱਜਿਆ ਕਿੱਦਾਂ ਵਾ?
ਵਜ੍ਹਾ ਤੁਹਾਡੀ ਗਲਤੀ ਦੇ ਕਾਰਨ ਵੱਜਿਆ ਨਾ।
ਸਾਡੀ ਕਿੱਦਾਂ ਗਲਤੀ ਹੈ?
ਤੁਹਾਨੂੰ ਬ੍ਰੇਕ ਲਾਣੀ ਚਾਹੀਦੀ, ਸਲੋ ਕਰਨਾ ਚਾਹੀਦਾ।
ਬ੍ਰੇਕ ਬ੍ਰੇਕ ਅੰਕਲ ਤੂੰ ਦੇਖ ਹੀ ਨਹੀਂ ਰਿਹਾ, ਬ੍ਰੇਕ ਕਿੱਡੀ ਤੋੜਦੀ ਮਾਰ ਰਿਹਾ।
ਕ੍ਰੋਸ ਕਰ ਰਹੇ ਹੋ ਤਾਂ ਕਿਧਰੇ ਵੀ ਕ੍ਰੋਸ, ਮੇਰੀ ਗੱਲ ਸੁਣੋ, ਕਿਧਰੇ ਵੀ ਕ੍ਰੋਸਿੰਗ ਹੋਏਗੀ ਤਾਂ ਸਲੋ ਕਰੋਗੇ ਨਾ। ਤੁਹਾਨੂੰ ਸਲੋ ਹੈ ਹੀ ਨਹੀਂ ਤਾਂ ਇੰਨੀ ਸਪੀਡ ਨਾਲ ਭੱਜੀ ਜਾ ਰਹੇ ਹੋ ਤੁਸੀਂ।
ਉਹ ਗੱਡੀ ਅੰਕਲ ਪਿੱਛੋਂ ਤੂੰ ਦੇਖ, ਇਸ ਸਾਈਡ ਤਾਂ ਦੇਖਿਆ ਹੀ ਨਹੀਂ ਹੈਗਾ ਕੋਈ ਆ ਰਿਹਾ, ਨਹੀਂ ਆ ਰਿਹਾ।
ਯਾਰ, ਮੈਂ ਥੋੜਾ ਦੇਖੋ ਤਾਂ ਤਾਂ ਤੁਹਾਡੀ ਗਲਤੀ ਹੋਈ।
ਪਿੱਛੇ ਹੁੰਦਾ ਭਾਈ ਜੀ ਕਿੱਦਾਂ
ਹਾਂ, ਉਧਰੋਂ ਜਾ ਰਹੇ ਹੋ ਤਾਂ ਤੁਹਾਨੂੰ ਸਲੋ ਕਰਨਾ ਚਾਹੀਦਾ ਨਾ।
ਭਾਈ ਇਧਰੋਂ ਆ ਰਹੇ ਆ, ਠੀਕ ਹੈ, ਪਿੱਛੋਂ ਤੇ ਇੱਧਰਲੀ ਸਾਈਡ ਦੇਖਿਆ ਨਹੀਂ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ ਵਾ।
ਭਾਈ, ਮੈਂ ਇਧਰ ਸਿੱਧਾ ਆ ਰਿਹਾ, ਉਧਰੋਂ ਕੋਈ ਕ੍ਰੋਸ ਕਰ ਰਹੇ, ਤੁਹਾਨੂੰ ਦੇਖ ਰਹੇ ਹੋ ਕਿ ਸਿੱਧਾ ਰੋਡ ਹੈ, ਸਲੋ ਕਰੋ, ਦੇਖੋ ਕਿ ਕੌਣ ਜਾ ਰਿਹਾ।
ਗਲਤੀ ਮੇਰੀ ਹੋ ਗਈ।
ਤੂੰ ਸਲੋ ਕੀਤੀ ਨਹੀਂ, ਮਾਰੀ ਠੋਕ ਜਾ।
ਅਸੀਂ ਦੇਖਣਾ ਨਾ, ਤੁਹਾਡੀ ਜ਼ਿੰਮੇਵਾਰੀ ਹੈ, ਚਾਹੇ ਬੱਚਾ ਹੋਵੇ, ਬੱਚਾ ਮਾਰ ਕੇ ਨਿਕਲ ਜਾਏਗਾ।
ਕੀ ਗੱਲ ਕਰ ਰਹੇ ਹੋ? ਐਕਟਰ ਕੋ ਕੰਮ ਹੁੰਦਾ ਲੈ।
accident ਹੋ ਗਿਆ ਸੀ, ਇੱਕ ਅੰਕਲ ਸੀਗਾ, ਉਹਨਾਂ ਨੇ ਦੇਖਿਆ ਨਹੀਂ ਆਸੇ ਪਾਸੇ, ਸਿੱਧਾ ਆ ਕੇ ਸਾਡੇ ਵਿੱਚ ਵੱਜਾ। ਬਸ ਉਹ ਨਹੀਂ ਰਿਕਾਰਡ ਕੀਤਾ, ਬਾਕੀ ਫੜ ਕੇ ਅੰਕਲ ਨੂੰ ਚੰਗਾ ਸੁਣਾਇਆ ਬਹੁਤ ਅਸੀਂ। ਲੈ ਬਈ ਬਈ ਆਹ ਰੋਡ ਤੇ ਬੜੇ accident ਹੁੰਦੇ ਆ। ਹੁਣ ਸਾਡਾ ਵੀ ਸਵੇਰੇ ਇੱਥੇ accident ਹੋਇਆ ਸੀ ਲਗਭਗ, ਫਿਰ ਅੱਗੇ ਜਾ ਕੇ ਅੰਕਲ ਨੂੰ ਟੱਕਿਆ ਸੀ ਅਸੀਂ ਵੀ, ਆਹ ਜਗ੍ਹਾ ਤੇ ਹੋਇਆ ਸੀ, ਇੱਥੇ ਜਾ ਕੇ ਡਿੱਗੇ ਸੀ ਅਸੀਂ ਇਹ ਜਗ੍ਹਾ ਤੇ। ਤੇ ਬਾਕੀ ਇੱਧਰ ਨੂੰ ਅੰਕਲ ਤੁਰ ਗਿਆ, ਫਿਰ ਜਾ ਕੇ ਅੰਕਲ ਨੂੰ ਫੜਿਆ, ਅੰਕਲ ਨੂੰ ਬੋਲਿਆ ਕਿ ਅੰਕਲ ਤੁਹਾਡੀ ਗਲਤੀ ਆ, ਗੱਡੀ ਆ ਗਈ, ਤੂੰ ਦੇਖ ਨਹੀਂ ਸਕਦਾ ਸੀ, ਬਟ ਉਹ ਪਿੱਛੇ ਉਹਨੇ ਦੇਖਿਆ ਨਹੀਂ, ਸਿੱਧਾ ਆ ਕੇ ਵਿੱਚ ਵੱਜਾ। ਲਓ ਜੀ ਮਿੱਤਰੋ, ਮੌਸਮ ਬਹੁਤ ਹੀ ਸੋਹਣਾ ਹੋ ਚੁੱਕਿਆ ਹੈ, ਜੋ ਕਿ ਗੁਲਾਬੀ ਗੁਲਾਬੀ ਬੱਦਲ, ਜੋ ਕਿ ਸ਼ਾਮ ਢਲ ਰਹੀ ਹੈ। ਸ਼ਾਮ ਢਲਦੀ ਬਹੁਤ ਵਧੀਆ ਲੱਗਦੀ ਆ। ਬੰਦ ਡੱਬੇ 'ਚ ਮੈਂ ਕਦੇ ਦੇਖ ਨਹੀਂ ਪਾਇਆ। ਲਓ ਵੀ ਮਿੱਤਰੋ, ਹੁਣ ਆਏ ਸੀ ਕਸਟਮਰ ਦੇ ਆਹ ਕੱਪੜੇ ਦੇਣ ਤੇ ਖੜੇ ਸੀਗੇ ਤੇ ਕਲੋਨੀ ਚੈੱਕ ਕਰੋ। ਆਹ ਘਰ ਮੈਨੂੰ ਮੇਰਾ ਫੇਵਰੇਟ ਘਰ ਆ, ਇਹ ਡਿਜ਼ਾਈਨਿੰਗ ਇਹਦੀ। ਇੱਕ ਇਹ ਹੋ ਗਿਆ, ਇੱਕ ਸਾਹਮਣੇ ਆ ਤਾਂ ਪੇੜ ਆ ਗਏ, ਇਹ ਦਿਖਦਾ ਨਹੀਂ ਨਾ, ਅੱਗੋਂ ਜਾ ਕੇ ਦਿਖਾਨਾ। ਮਤਲਬ ਬਹੁਤ ਹੀ ਵਧੀਆ ਬਣਿਆ ਵਾ ਡਿਜ਼ਾਈਨ। ਤੇ ਬਾਕੀ ਆਹ ਦੇਖ ਲਓ। ਤੇ ਬਸ ਫੜਾ ਕੇ ਕੱਪੜੇ ਤੇ ਫਿਰ ਜਾਂਦੇ ਆ। ਠੰਡ ਬਹੁਤ ਆ, ਗੁੱਲੂ ਭਾਈ ਦੀ ਜੈਕਟ ਪਾਈ ਅੱਜ ਮੈਂ, ਟਕ ਟਕ ਕਰਦੇ ਪੈਰ। ਉਹ ਵੀ ਮਿੱਤਰੋ, ਹੁਣ ਜਾ ਰਹੇ ਆ ਘਰਾਂ ਨੂੰ, ਠੰਡ ਬਹੁਤ ਆ, ਬਾਹਰ ਆ ਕੇ ਪਤਾ ਲੱਗਦਾ ਠੰਡ ਬਹੁਤ ਆ। ਭਰਾਵਾ ਤਾਂ ਬਹੁਤ ਆਵਾਜ਼ ਕਰਦੇ ਆ ਨੇ, ਫਾਰਮਲ ਬੂਟ ਨਾਰਮਲ ਬੰਦਾ ਤੁਰੇ ਤਾਂ ਸੁਣੋ ਕਿੰਨੀ ਆਵਾਜ਼ ਕਰਦੇ ਓਏ, ਸਾਲਾ ਰੋਡ ਤੇ ਵੀ ਸ਼ਰਮ ਆਉਂਦੀ ਸੀ। ਲਓ ਜੀ, ਕਹਿੰਦੇ ਮੈਂ ਤਾਂ ਘਰੇ ਆ ਗਿਆ ਤੇ ਘਰ ਦੇ ਸਾਰੇ ਸੁੱਤੇ ਪਏ ਆ, ਥਕਾਵਟ ਆ ਨਾ ਤਾਂ ਹੁਣ ਮਤਲਬ ਮਾਮਾ ਸਵੇਰ ਦਾ ਉੱਠੇ ਤਾਂ ਕਰਕੇ ਜਲਦੀ ਸੋ ਗਏ ਤੇ ਮੰਮੀ ਇਹ ਦੁਕਾਨ ਤੇ ਆ, ਮੰਮੀ ਨੇ ਆਉਣਾ ਥੋੜ੍ਹਾ ਲੇਟ ਤੇ ਬੁਕਿੰਗ ਵਗੈਰਾ ਹੁੰਦੀ ਆ। ਬਾਕੀ ਠੰਡ ਬਹੁਤ ਆ ਤੇ ਪਿੱਛੇ ਬਣਿਆ ਸਾਗ, ਕਿੱਧਰ ਗਿਆ ਸਾਗ, ਖਾਓਗੇ? ਬਾਕੀ ਹੁਣ ਬਸ ਖਾ ਪੀ ਕੇ ਰੋਟੀ ਖਾ ਕੇ ਮਿੱਤਰ ਜੀ ਸੋਵਾਂਗੇ। ਗੁੱਡ ਨਾਈਟ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਅੱਜ ਕੱਲ੍ਹ ਥੋੜ੍ਹਾ ਜਿਹਾ ਮਤਲਬ ਨਿਕਲ ਨਹੀਂ ਰਿਹਾ ਯਾਰ ਕੰਟੈਂਟ ਯਾਰ, ਸਿੱਧੀ ਗੱਲ ਹੈ, ਕੁਛ ਚੀਜ਼ਾਂ ਨਹੀਂ ਕਰ ਰਿਹਾ ਚਿੱਤ ਜਿਹਾ ਹਜੇ। ਅਤੇ ਬਾਕੀ ਦੇਖਦੇ ਹਾਂ, ਕੋਈ ਦਿਮਾਗ 'ਚ ਕੋਈ ਆਈਡੀਆ ਆਵੇ ਤਾਂ ਕੁਛ ਲੈ ਕੇ ਆਵਾਂ ਸੋਚ ਕੇ ਕੁਛ ਵੀਡੀਓ ਵਗੈਰਾ। ਸੋ ਲਾਈਕ ਕਰਿਓ, ਸ਼ੇਅਰ ਕਰੋ। ਇਸੇ ਨੂੰ ਖਤਮ ਕਰਦੇ ਹਾਂ, ਅਗਲਾ ਕੁਛ ਥੋੜ੍ਹਾ ਤਿੱਖਾ ਜਿਹਾ ਚਮ ਤਿੱਖਾ ਮਤਲਬ ਕਿ ਚੁੱਕ ਚੱਕ ਮੈਂ ਲੈ ਕੇ ਆਉਂਦੇ ਹਾਂ ਕੁਛ, ਠੀਕ ਆ ਨਾ? ਓਕੇ ਵੀਰੇ, ਬਾਏ ਬਾਏ, ਸੀ you.
ਜੁੜਦੀ ਨਾ ਸਾਡੀ ਰਾਸ਼ੀ ਛੱਡ, ਫੇਰ ਮਿਲਾਂਗੇ, ਫੇਰ ਮਿਲਾਂਗੇ।